ਯਾਰ ਅੱਜ ਵਰਤ ਆ, ਵਰਤ ਹਨਾ, ਬਹੁਤ ਲੋਕਾਂ ਨੇ ਵਰਤ ਰੱਖਿਆ, ਬਾਜ਼ਾਰਾਂ 'ਚ ਬੜੀ ਭੀੜ ਲੱਗੀ ਆ। ਕਹਿੰਦੇ ਭੁੱਖੇ ਢਿੱਡ ਨੂੰ ਅੱਜ ਵੱਧ ਖਾਣਗੀਆਂ ਬੁੜੀਆਂ। ਕੀ ਯਾਰ ਤੇਰਾ ਕੀ ਮੰਨਣਾ ਵੀ ਵਰਤ ਰੱਖਣੇ ਚਾਹੀਦੇ ਆ?
ਵਰਤ ਵੀਰੇ ਜੇ ਤੁਸੀਂ ਰੱਖਣਾ ਆਪਦੇ ਸਰੀਰ ਦੀ ਖਾਤਰ, ਸਿਹਤ ਦੀ ਖਾਤਰ, ਤਾਂ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਡਾਕਟਰ ਵੀ ਇਹ ਕਹਿੰਦੇ ਆ ਵੀ ਹਫ਼ਤੇ ਦੇ ਵਿੱਚ ਇੱਕ ਦਿਨ ਜਿਹੜਾ ਵਰਤ ਆ ਉਹ ਜ਼ਰੂਰੀ ਆ, ਕਿਉਂਕਿ ਆਪਣੇ ਸਰੀਰ ਨੂੰ, ਜਿਹੜੇ ਆਪਣੇ ਪਾਚਨ ਤੰਤਰ ਨੂੰ ਰੈਸਟ ਮਿਲਦੀ ਆ।
ਫਾਸਟਿੰਗ ਕਰਨੀ ਚਾਹੀਦੀ ਆ।
ਜ਼ਰੂਰੀ ਆ।
ਠੀਕ ਆ।
ਪਰ ਜੇ ਤੁਸੀਂ ਇਹ ਵਹਿਮਾਂ ਦੇ ਵਿੱਚ ਵੜਨਾ ਵੀ ਇਹਦੇ ਨਾਲ ਉਮਰ ਲੰਮੀ ਹੋ ਜੂ ਜਾਂ ਇਹਦੇ ਨਾਲ ਕੁਝ ਭਲਾ ਹੋ ਜੂ, ਹੋਰ ਕੋਈ ਚੀਜ਼, ਉਹ ਨਹੀਂ ਹੁੰਦੀ।
ਫੇਰ ਤਾਂ ਬਾਈ ਯਾਰ ਫੇਰ ਤਾਂ ਮੈਨੂੰ ਲੱਗਦਾ ਡਾਕਟਰ ਛੁੱਟੀ ਕਰ ਜਾਣ ਹਨਾ, ਹਸਪਤਾਲ ਹੀ ਬੰਦ ਕਰ ਜਾਣ।
ਵਰਤ ਰੱਖਣ ਨਾਲ ਉਮਰ ਲੰਮੀ ਨਹੀਂ ਹੁੰਦੀ। ਸਹੀ ਗੱਲ ਆ ਗਾ। ਇਹ ਬਸ ਸਰੀਰ ਦੇ ਕਿਰਿਆ ਸੋਧਣ ਵਾਸਤੇ ਤਾਂ ਠੀਕ ਆ, ਪਰ ਇਹਦੇ ਨਾਲ ਉਮਰ ਲੰਮੀ ਹੋਣ ਦਾ ਜਾਂ ਹੋਰ ਕਿਸੇ ਦੀ ਚੀਜ਼ ਦਾ ਕੋਈ ਸੰਬੰਧ ਨਹੀਂ ਹੈਗਾ।
ਇਹ ਆਪਣੇ ਨਾ ਹਿੰਦੂ ਭਾਈਚਾਰੇ ਦਾ ਤਿਉਹਾਰ ਆ, ਉਹ ਮਨਾਉਂਦੇ ਆ ਆਪਦਾ ਹਨਾ, ਉਹ ਕਰਨ, ਆਪਾਂ ਉਹਨਾਂ ਨੂੰ ਰੋਕਦੇ ਨਹੀਂ, ਪਰ ਵਿੱਚ ਆਪਣੇ ਸਿੱਖ ਵੀ ਮਗਰ ਲੱਗ ਗਏ ਯਾਰ, ਸਿੱਖਾਂ ਨੇ ਵੀ ਰੱਖ ਲਿਆ ਨਵਾਂ ਵਰਤ ਲੈ।
ਹਾਂ ਵੀਰੇ, ਉਮਰ ਲੰਮੀ ਹੋਣ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਕੋਈ ਇਹਦਾ ਸੰਬੰਧ ਨਹੀਂ ਹੈਗਾ, ਇਹ ਸਿਰਫ ਇੱਕ ਵਹਿਮ ਬਣਾਇਆ ਹੋਇਆ, ਪਰ ਇਹ ਸਰੀਰ ਵਾਸਤੇ ਠੀਕ ਆ।
ਉਹ ਤਾਂ ਬਾਣੀ 'ਚ ਵੀ ਲਿਖਿਆ ਵੀ ਛੋੜੇ ਅੰਨ ਕਰੇ ਪਖੰਡ,
ਨਾ ਉਹ ਸੁਹਾਗਣ ਨਾ ਉਹ ਰੰਡ।
ਹੈ। ਹੁਣ ਇਹ ਤਾਂ ਬਾਣੀ 'ਚ ਵੀ ਸਪਸ਼ਟ ਲਿਖਤਾ ਬਾਬੇ ਨੇ, ਇਦੂੰ ਉੱਤੇ ਤਾਂ ਕੁਛ ਹੈ ਨਹੀਂਗਾ। ਜੇ ਹੁਣ ਤੁਸੀਂ ਬਾਣੀ ਗੁਰਦੁਆਰੇ ਵੀ ਜਾਂਦੇ ਹੋ ਡੇਲੀ ਤੇ ਗੁਰਬਾਣੀ ਵੀ ਪੜ੍ਹਦੇ ਹੋ, ਪਰ ਤੁਸੀਂ ਫਿਰ ਵੀ ਵਹਿਮਾਂ 'ਚ ਪੈ ਰਹੇ ਹੋ।
ਫਿਰ ਵੀ ਜੇ ਤੁਸੀਂ ਗੁਰੂ ਘਰ ਜਾਂਦੇ ਹੋ ਤੇ ਗੁਰੂ ਦਾ ਹੁਕਮ ਨਹੀਂ ਮੰਨਦੇ, ਇਹ ਫਿਰ ਬਹੁਤ ਮਾੜੀ ਗੱਲ ਆ, ਬਹੁਤ ਗਲਤ ਗੱਲ ਆ।
ਬਹੁਤ ਗਲਤ ਗੱਲ ਆ ਵੀਰੇ। ਸੋਚੋ, ਇਹੀ ਚੀਜ਼ਾਂ ਸੋਚੋ, ਇਹ ਇਹਨਾਂ ਕਰਕੇ ਤਾਂ ਆਪਾਂ ਪਿੱਛੇ ਜਾ ਰਹੇ ਹਾਂ। ਇਹੀ ਆਪਾਂ ਨੂੰ ਘਾਣ ਕਰ ਰਹੀ ਹੈ ਸਿੱਖ ਕੌਮ ਨੂੰ। ਹੋਰ ਆਪਾਂ ਕਿਹੜੀਆਂ, ਆਪਣੀ ਕੌਮ ਤਾਂ ਐਡੀ ਬਹਾਦਰ ਕੌਮ ਆ ਬਾਈ ਯਾਰ, ਆਪਾਂ ਕਿਹੜੇ ਵਹਿਮਾਂ 'ਚ ਪੈ ਗਏ। ਵੀਡੀਓ ਬਾਈ ਆਪਾਂ ਕਿਸੇ ਨੂੰ ਲਾ ਕੇ ਨਹੀਂ ਪਾਈ, ਕੋਈ ਵੀਰ ਕਹਿ ਦਿੰਦੇ ਆ ਵੀ ਸਾਨੂੰ ਲਾ ਕੇ ਪਾਈ। ਆਪਣੇ ਬਾਈ ਹਿੰਦੂ ਵੀ ਭਰਾ, ਮੁਸਲਮਾਨ ਵੀ ਭਰਾ, ਸਿੱਖ ਵੀ ਭਰਾ ਤੇ ਈਸਾਈ ਵੀ ਭਰਾ। ਪਰ ਵੀਰੇ ਆਪਾਂ ਕਹਿਣਾ ਵੀ ਸਿੱਖਾਂ ਨੂੰ ਤਾਂ ਸਿੱਖ ਰਹੋ ਨਾ ਸਹੀ, ਤੁਸੀਂ ਕਿਉਂ ਮਗਰ ਉਹਨਾਂ ਹਿੰਦੂ ਵੀਰਾਂ ਦਾ ਆਪਣਾ ਤਿਉਹਾਰ ਆ, ਉਹ ਮਨਾਉਣ ਯਾਰ, ਆਪਾਂ ਉਹਨਾਂ ਨੂੰ ਕਿਉਂ ਰੋਕਣਾ? ਪਰ ਜਿਹੜਾ ਬਾਈ ਸਿੱਖਾਂ ਦਾ ਕੰਮ ਆ, ਤੁਸੀਂ ਸਿੱਖ ਆਪਦੇ ਇੱਧਰ ਹੀ ਰਹੋ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ।